ਲਓ ਵੀ ਮਿੱਤਰੋ, ਤੁਹਾਡੇ ਵਾਸਤੇ 5630 ਹੋਰ ਲੈ ਕੇ ਆਏ ਆ ਤੇ ਬਾਈ ਮੰਦਰ ਨਾਲ ਹੈ।
ਬਾਈ ਜੀ, ਇਹ ਬਾਹਰ ਦਾ ਟਰੈਕਟਰ ਕੋਈ ਬੰਦੇ ਨੂੰ ਪਤਾ ਹੀ ਹੈ, ਜਿਹੜੇ ਬੰਦੇ ਚਲਾਉਂਦੇ ਆ ਜੀ ਇਹਨਾਂ ਨੂੰ।
ਠੀਕ ਹੈ ਜੀ।
2000 ਮਾਡਲ ਆ ਜੀ।
ਹਾਂਜੀ।
ਮਗਰਲੇ ਟਾਇਰ 80 ਪੈਸੇ ਆ, ਮੂਹਰਲੇ ਟਾਇਰ ਰੇਡੀਅਲ ਦੇ ਚੌੜੇ ਨਵੇਂ ਪਾਏ ਹੋਏ ਆ।
ਚੌੜੇ ਨਵੇਂ ਪਾਏ ਹੋਏ ਆ 10 16 ਦੇ।
10 16 ਦੇ।
ਹਾਂ
ਇਹਦੀਆਂ ਜਿਹੜੀਆਂ ਮਤਲਬ ਸਟਿੱਪਣੀਆਂ ਜੈਨੂਅਨ ਕੰਪਨੀ ਦੀਆਂ, ਉਹ ਵੀ ਸਟਿੱਪਣੀਆਂ।
ਹਾਂਜੀ। ਠੀਕ ਹੈ ਜੀ।
ਮਤਲਬ ਕੋਈ ਬੰਦਾ ਵੀ ਇਹਨੂੰ ਇੰਜਣ ਗੇਅਰ ਇਹਦਾ ਪਿਛਲਾ ਤੇਲ ਨਵਾਂ, ਵੀ ਇਹਦੇ ਚ ਇੱਕ ਨਵੇਂ ਪੈਸੇ ਟਰੈਕਟਰ ਚ ਕਮੀ ਹੋਵੇ, ਬਾਹ ਕੇ ਤਸੱਲੀ ਕਰਕੇ ਲੈ ਜਾਣ।
ਹਾਂਜੀ। ਠੀਕ ਹੈ। ਠੀਕ ਹੈ ਜੀ।
75 80 ਪੈਸੇ ਟਾਇਰ ਆ, ਰੀਨਲ ਸਟਿੱਪਣੀਆਂ ਨਾਲ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਜੇ ਟਾਇਰ ਲਾਉਣੇ ਸਾਨੂੰ ਲਾ ਦੇਣ, ਜੇ ਨਹੀਂ ਵੀ ਲਾਉਣਾ ਸਟਿੱਪਣੀਆਂ ਨਾਲ ਮਿਲ ਜਾਣਗੀਆਂ, ਨਾਲ ਦੇਵਾਂਗੇ ਸਟਿੱਪਣੀਆਂ।
ਨਾਲ ਮਿਲ ਜਾਣਗੀਆਂ। ਠੀਕ ਹੈ ਜੀ। ਫਿਰ ਇਹ ਮਾਡਲ ਤੇ ਰੇਟ ਕਿੰਨਾ ਇਹਦਾ ਜੀ?
ਮਾਡਲ 2000, ਕਿਤੇ ਵੀ ਟਰੈਕਟਰ ਕੱਦੂ 'ਚ ਵੜਿਆ ਹੋਵੇ, ਕੋਈ ਵੀ ਟਰੈਕਟਰ ਦਾ ਪਾਰਸ ਬਦਲਿਆ ਹੋਵੇ, ਇਹਦੇ ਦੇਣਦਾਰ ਹੋਵਾਂਗੇ, ਜਿੱਥੇ ਮਰਜ਼ੀ ਚੈੱਕ ਕਰਾ ਲੈਣ।
ਠੀਕ ਹੈ ਜੀ।
ਵੀ ਇਹਦਾ ਕੋਈ ਮਗਰਾੜ ਜਾਂ ਦਾ ਕੋਈ ਕਨੋਪੀ ਜਾਂ ਕੋਈ ਹੋਰ ਲੈਫਟਾ ਜਾਂ ਕੋਈ ਪਾਪੜਾ ਹੋਰ, ਕੋਈ ਵੀ ਪਾਰਸ ਇਹਦਾ, ਹਰ ਪਾਰਸ ਇੱਕ ਇੱਕ ਨਾਲ ਦਾ ਪਾਰਸ, ਪਾਵਰ ਸਟੀਅਰਿੰਗ ਡਿਸਟ੍ਰੀਬਿਊਟਰ ਲੱਗਿਆ, ਇੰਜਣ ਗੇਅਰ ਬਾਹ ਕੇ ਤਸੱਲੀ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚਲਾਵੇ ਦਾ ਟਰੈਕਟਰ ਨਵੇਂ ਤੱਕ ਚੱਲੂਗਾ, ਕੱਦੂ ਜ਼ਿੰਮੇਵਾਰੀ ਉਹ ਪਹਿਲੀ ਪਾਰਟੀ ਟਰੈਕਟਰ ਬੰਦੇ ਦੇ ਭਲਾ ਘਰੇ ਜਾ ਵੜਨੇ, ਉਹਨਾਂ ਨੂੰ ਪੁੱਛ ਲੈਣ ਵੀ ਟਰੈਕਟਰ ਕਿਵੇਂ ਸਾਂਭਿਆ ਬਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਚੰਗਾ ਟਰੈਕਟਰ ਆ ਜੀ ਇਹ, ਤੇ ਕੋਈ ਗੱਲ ਨਹੀਂ, ਜਿਹੜਾ ਰੇਟ ਹੈ ਇਹਦਾ ਉਹ ਅਸੀਂ ਇਹਨਾਂ ਨੂੰ ਮੌਕੇ ਤੇ।
ਹਾਂਜੀ। ਹਾਂਜੀ। ਮੌਕੇ ਤੇ ਮਿੱਤਰੋ ਫੋਨ ਤੇ ਰੇਟ ਦੱਸਿਆ ਜਾਊ, ਕਰ ਲਓ ਕੰਟੈਕਟ। ਸਤਿ ਸ੍ਰੀ ਅਕਾਲ ਜੀ।